ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ 14 ਤਰੀਕ 11ਵਾਂ ਮਹੀਨਾ 2025 ਆ। ਅੱਜ ਦੇ ਦਿਨ ਦੀ ਸ਼ੁਰੂਆਤ ਆਪਾਂ ਹੁਣ ਜਿਵੇਂ ਕਰਨ ਲੱਗੇ ਆ। ਆਪਾਂ ਅੱਜ ਆ ਗਏ, ਇਹਦੇ 'ਚ ਮੈਂ ਤੁਹਾਨੂੰ ਕੋਈ ਚੀਜ਼ਾਂ ਦਿਖਾਉਣਾ। ਜਿਵੇਂ ਹੁਣ ਆਪਾਂ ਇੱਥੇ ਆਹ ਤੁਹਾਨੂੰ ਵਿੱਚ ਆਂਡੇ ਦਿਖ ਰਹੇ ਆ, ਇਹ ਛੋਟੇ ਛੋਟੇ, ਆਹ ਦੇਖੋ ਆਂਡਾ ਹੈ ਨਾ, ਇਹ ਗੰਡੋਏ ਦੇ ਆਂਡੇ ਹੈਗੇ ਆ। ਜੇ ਆਪਾਂ ਇਹਨੂੰ ਐ ਪਾਵਾਂਗੇ, ਆਹ ਦੇਖੋ, ਆਪਾਂ ਪੋਲਾ ਪੋਲਾ ਇੱਥੋਂ ਲਾਹੁਣਾ ਹੁੰਦਾ ਆਪਾਂ ਨੇ। ਇਹਦੇ 'ਚ ਤੁਸੀਂ ਦੇਖੋਗੇ, ਇਹ 'ਚ ਆਂਡੇ ਬਹੁਤ ਜ਼ਿਆਦਾ ਆ ਸੀਗੇ ਥੱਲੇ। ਆਹ ਆਂਡੇ ਜੇ ਆਪਾਂ ਦੇਖੀਏ, ਆਹ ਸੀ, ਆਹ ਸੀ, ਫਿਰ ਉਹ ਸੀ, ਕਰਕੇ ਜ਼ਿਆਦਾ ਆਂਡੇ ਹੁੰਦੇ ਆ ਇਹ। ਤੇ ਬਾਕੀ ਜਿਹੜੇ ਇਹਦੇ ਛੋਟੇ ਛੋਟੇ ਬੱਚੇ ਹੁੰਦੇ ਆ, ਬਸ ਕਿਆ ਦੇਖਦੇ ਛੋਟੇ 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 ਬੱਚੇ, ਆਹ ਬੱਚੇ ਹੈਗੇ ਆ ਗੰਡੋਇਆਂ ਦੇ। ਇਹ ਚੀਜ਼ਾਂ ਹੁੰਦੀਆਂ ਆ ਸੀਗੇ ਬੱਚੇ ਆ, ਆਹ ਆਂਡੇ ਆ ਦਿਖਦੇ ਆ। ਤੇ ਇਹ ਐਂ ਕਰਕੇ ਆ ਬੱਚਾ ਹੈ ਵਿੱਚ ਆਂਡੇ ਆ। ਜਿਹੜੀ ਅਸਲੀ ਦੇ ਹੁੰਦੇ ਵਿੱਚ ਆਂਡੇ ਦੇ ਬੱਚੇ ਬਹੁਤ ਜ਼ਿਆਦਾ ਹੁੰਦੇ ਆ। ਆਹ ਆਂਡੇ ਆ, ਬੱਚੇ ਆ। ਆਹ ਦੇਖੋ ਬੱਚੇ ਦਿਖਦੇ ਆ ਇਹ ਆ, ਆਹ ਸੀ ਆਂਡੇ ਆ। ਜੇ ਆਪਾਂ ਇਹਨੂੰ ਥੋੜ੍ਹਾ ਜ਼ਿਆਦਾ ਆਪਾਂ ਦਾ ਥੋੜ੍ਹਾ ਕੀਤਾ, ਜੇ ਜ਼ਿਆਦਾ ਪੱਟਾਂਗੇ ਆਪਾਂ ਥੱਲੇ ਆਹ ਗੰਡੋਏ ਆ ਜਾਂਦੇ ਆ। ਥੋੜ੍ਹਾ ਜ਼ਿਆਦਾ ਪੱਟੋ ਤਾਂ ਆਹ ਗੰਡੋਏ ਆ। ਕਿੰਨੇ ਗੰਡੋਏ ਆ ਦੇਖਦੇ, ਆਹ ਗੰਡੋਏ ਆ। ਜ਼ਿਆਦਾ ਪੱਟਣ 'ਤੇ ਆਪਾਂ ਇਸ ਲਈ ਨਾ ਇਹਨੂੰ ਬਾਹਲਾ ਨਹੀਂ ਪੱਟਣਾ ਹੁੰਦਾ। ਆਪਾਂ ਥੋੜ੍ਹਾ ਪੱਟ ਕੇ ਦਿਖਾਇਆ, ਥੱਲੇ ਗੰਡੋਏ ਹੁੰਦੇ ਆ, ਆਹ ਸੀਗੇ ਗੰਡੋਏ। ਆਪਾਂ ਇਸ ਲਈ ਇਹਨੂੰ ਥੱਲੇ ਤੋਂ ਨਹੀਂ ਪੱਟਣਾ, ਆਪਾਂ ਉੱਤੋਂ ਉੱਤੋਂ ਥੋੜ੍ਹਾ ਥੋੜ੍ਹਾ ਪੱਟਣਾ, ਜਿਹੜੇ ਉਤਲੇ ਥੱਲੇ ਜਾਈ ਜਾਣ। ਹਾਂ ਦੇਖੋ, ਆਪਾਂ ਥੋੜ੍ਹਾ ਜਿਹਾ ਪੱਟੇ ਤੇ ਕਿੰਨੇ ਗੰਡੋਏ ਆਪਣੇ, ਕਿੰਨੇ ਗੰਡੋਏ ਆਏ ਆ। ਹਾਂ, ਇਹਨਾਂ ਨੂੰ ਆਪਾਂ ਛੱਡ ਦਾਂਗੇ, ਇਹ ਹੌਲੀ ਹੌਲੀ ਫੇਰ ਥੱਲੇ ਬਹਿ ਜਾਣਗੇ ਇਹ ਗੰਡੋਏ। ਇਹਨੂੰ ਦੁਬਾਰਾ ਢੱਕ ਦਿਓ। ਹੱਸ ਕੇ ਇਹਦੇ ਵਿੱਚ ਆ ਦੇਖੋ, ਹਾਂ ਕੇ ਗੰਡੋਏ ਆਪਾਂ ਹੁਣ ਥੱਲੇ ਢੱਕਦੇ ਆ, ਇਹਨਾਂ ਨੂੰ ਥੱਲੇ ਢੱਕ ਦਾਂਗੇ, ਥੱਲੇ ਜਾ ਵੜਨਗੇ ਦੁਬਾਰਾ। ਹਾਂ ਬਸ ਮੈਂ ਤੁਹਾਨੂੰ ਇਹ ਜਾਣਕਾਰੀ ਦੇਣੀ ਕਿਵੇਂ ਗੰਡੋਏ ਦਿਖਦੇ ਹੁੰਦੇ ਆ, ਕਿਵੇਂ ਆਉਂਦੇ ਆ। ਆਹ ਦੇਖੋ, ਉੱਤੋਂ ਉੱਤੋਂ ਲਾਵਾਂਗੇ, ਉੱਤੋਂ ਉੱਤੋਂ ਆਪਾਂ ਲਾਹ ਕੇ ਇਹਨੂੰ ਛਾਨਣਾ ਹੁੰਦਾ, ਉੱਤੋਂ ਉੱਤੋਂ ਛਾਨੀ ਆਓ, ਗੰਡੋਏ ਥੱਲੇ ਜਾਈ ਜਾਣਗੇ। ਇਹ ਬਿਲਕੁਲ ਉਤਲੀ ਪਰਤ 'ਚ ਨਹੀਂ ਹੁੰਦੇ, ਇਹ ਸਵੇਰੇ ਸਵੇਰੇ ਥੋੜ੍ਹੇ ਉੱਤੇ ਆਏ ਹੁੰਦੇ, ਸ਼ਾਮ ਨੂੰ ਇਹ ਥੱਲੇ ਜਾ ਵੜਦੇ ਆ। ਬਸ ਦੋਸਤੋ, ਆਹ ਹੀ ਤੁਹਾਨੂੰ ਦੱਸਣਾ ਸੀ, ਦਿਖਾਉਣਾ ਸੀ।